ਸਤਿ ਸ੍ਰੀ ਅਕਾਲ ਦੋਸਤੋ, ਕੱਲ ਜਿਹੜੀ ਕੁਸ਼ਤੀ ਹੋਈ ਹੈ ਖੈਰਾਬਾਦ ਪਿੰਡ ਵਿੱਚ, ਇਹ ਸੀ ਜੱਸਾ ਪੱਟੀ ਔਰ binia jammu ਕਸ਼ਮੀਰ ਦੇ ਪਹਿਲਵਾਨ ਦੇ ਨਾਲ। ਔਰ binia jammu ਕਸ਼ਮੀਰ ਦਾ ਜੋ ਪਹਿਲਵਾਨ ਹੈ ਬਹੁਤ ਹੀ ਵਧੀਆ, binia jammu ਵਾਲਾ ਜੋ ਹੈ ਕਿ ਬਹੁਤ ਹੀ ਵਧੀਆ ਪਹਿਲਵਾਨ ਹੈ, ਬਹੁਤ ਨਾਮ ਹੈ ਉਹਦਾ ਔਰ ਬਹੁਤ ਵੱਡੀਆਂ ਕੁਸ਼ਤੀਆਂ, ਝੰਡੀ ਦੀਆਂ ਕੁਸ਼ਤੀਆਂ ਖੇਡਦਾ ਔਰ ਟੈਕਨੀਕ ਬਹੁਤ ਵਧੀਆ। ਸੋ ਇਸ ਪਹਿਲਵਾਨ ਦੀ ਵੀ ਟੈਕਨੀਕ ਬਹੁਤ ਵਧੀਆ ਹੈ ਔਰ ਬਾਕੀ ਖੁਰਾਪਾਤ ਜ਼ਿਆਦਾ ਨਹੀਂ ਕਰਦਾ ਇਹ, ਅਖਾੜੇ ਦੇ ਵਿੱਚ ਲੜਾਈ ਝਗੜਿਆਂ ਤੋਂ ਬਹੁਤ ਦੂਰ ਹੈ ਤੇ ਆਪਣੀ ਨੈਚੁਰਲ ਕੁਸ਼ਤੀ ਲੜਦਾ ਹੈ। ਸੋ ਜਾਨਦਾਰ ਮੁੰਡਾ ਹੈ। ਸੋ ਇਹਨਾਂ ਦੀ ਕੁਸ਼ਤੀ ਸੀ ਜੱਸਾ ਪੱਟੀ ਸ਼ੇਰੇ ਪੰਜਾਬ, ਪੰਜਾਬ ਦਾ ਬੱਬਰ ਸ਼ੇਰ ਔਰ ਯੋਧਾ ਬੰਦਾ, ਜਿਹਦੇ ਵਿੱਚ ਜਿਹਨੇ ਪੰਜਾਬ ਦਾ ਕੁਸ਼ਤੀ ਵਿੱਚ ਨਾਮ ਪੂਰੀ ਦੁਨੀਆ ਤੇ ਬੁਲੰਦ ਕੀਤਾ ਹੋਇਆ ਹੈ। ਸੋ binia jammu ਦੇ ਨਾਲ ਇਹਨਾਂ ਦੀ ਖੈਰਾਬਾਦ ਪਿੰਡ ਵਿੱਚ ਜਦੋਂ ਕੁਸ਼ਤੀ ਆਰੰਭ ਹੁੰਦੀ ਹੈ ਤਾਂ ਕੁਸ਼ਤੀ ਉਹੀ ਗੱਲ ਪਿਛਲੀ ਕੁਸ਼ਤੀ ਵਾਂਗੂ ਹੀ ਇਹ ਕੁਸ਼ਤੀ ਪੰਜ ਮਿੰਟ ਹੀ ਚੱਲੀ, ਜਿਵੇਂ ਪੰਜ ਮਿੰਟ ਤੋਂ ਵੱਧ ਇਹ ਟੱਕਰ ਹੀ ਨਹੀਂ ਲੈ ਪਾ ਰਹੇ ਜੱਸੇ ਪੱਟੀ ਦਾ। ਕੋਈ ਵੀ ਮੈਚ, ਕੋਈ ਵੀ ਕੁਸ਼ਤੀ ਹੈ ਵੀਹ ਮਿੰਟ ਜਾਂ ਤੀਹ ਮਿੰਟ ਵਾਲੀ ਜਿਹੜੀ ਰੱਖੀ ਹੋਵੇ ਉੱਥੋਂ ਤੱਕ ਨਹੀਂ ਜਾ ਰਹੀ, ਇਹ ਪੰਜ ਤੋਂ ਸੱਤ ਮਿੰਟ ਦੇ ਵਿੱਚ ਹੀ ਸਮੇਟੀ ਜਾ ਰਹੀ ਹੈ। ਸੋ ਇਹਨੇ ਬਿਨੀਏ ਨੇ ਵਧੀਆ ਟੱਕਰ ਲਈ, ਸ਼ੁਰੂਆਤ ਵਧੀਆ ਮੂਵਮੈਂਟ ਬਣਾਈ ਔਰ ਕੋਸ਼ਿਸ਼ ਕਰਾਈ ਕਰੀ ਲੱਤ ਫੜਨ ਦੀ ਜਾਂ ਦਾਅ ਮਾਰਨ ਦੀ ਕੋਸ਼ਿਸ਼ ਕਰੀ, ਅੜੰਗੀ ਵੀ ਲਾਈ ਉਹਨਾਂ ਨੇ ਇੱਕ ਦੋ ਵਾਰੀ। ਸੋ ਕੋਸ ਕੋਸ਼ਿਸ਼ ਵਧੀਆ ਸੀ, ਪਰ ਜੱਸਾ ਪਹਿਲਵਾਨ ਨੂੰ ਅੜੰਗੀ ਅੜਾਉਣਾ ਜਾਂ ਉਹਨੂੰ ਅੜੰਗੀ ਨਾਲ ਡੇਗਣਾ ਜਾਂ ਉਹਨੂੰ ਧੋਬੀ ਪਟਰਾ ਮਾਰਨਾ ਕਿਸੇ ਆਸਾਨ ਗੱਲ ਹੈ? ਦੱਸੋ ਯਾਰ, ਇੰਨਾ ਜ਼ਬਰਦਸਤ, ਇੰਨੇ ਵੇਟਡ, ਹਾਈ ਵੇਟਡ ਬੰਦੇ ਨੂੰ, ਪਾਵਰਫੁਲ ਬੰਦੇ ਨੂੰ ਆਪਾਂ ਇੱਦਾਂ ਨਹੀਂ ਕਿਸੇ ਦਾਅ 'ਤੇ ਉਹਨੂੰ ਲਿਆ ਸਕਦੇ ਹਾਂ, ਪਰ ਨਾਮੁਮਕਿਨ ਹੈ ਇਹ। ਸੋ ਜੱਸਾ ਪੱਟੀ ਨੇ ਬਹੁਤ ਵਧੀਆ ਕੁਸ਼ਤੀ ਲੜੀ। ਅਚਾਨਕ ਕੁਸ਼ਤੀ ਦਾ ਆਨੰਦ ਆਉਣਾ ਸ਼ੁਰੂ ਹੋਇਆ, ਥੋੜ੍ਹਾ ਜਿਹਾ ਦਰਸ਼ਕਾਂ ਨੂੰ ਮਜ਼ਾ ਹੀ ਆਉਣਾ ਸ਼ੁਰੂ ਹੋਇਆ ਸੀ ਤਾਂ ਕੁਸ਼ਤੀ ਦੇ ਵਿੱਚ ਵਿਘਨ ਪੈ ਗਿਆ। ਉਹ ਸੀ ਇਹ ਸੱਟ ਦਾ, binia jammu ਨੂੰ ਚੋਟ ਲੱਗੀ ਦੋਸਤੋ ਇਹ ਮੈਚ ਦੇ ਵਿੱਚ। ਔਰ ਜਿਵੇਂ ਹੀ ਉਹਨੇ ਲੱਤ ਅੜਾਈ ਬਿਨੀਏ ਨੇ ਜੱਸੇ ਪੱਟੀ ਨੂੰ ਡੇਗਣ ਦੀ ਕੋਸ਼ਿਸ਼ ਕਰੀ ਤਾਂ ਜੱਸਾ ਪੱਟੀ ਨੇ ਉਹਦਾ ਲੰਗੋਟ ਫੜ ਲਿਆ। ਇਹ ਇੱਕ ਇਹੋ ਜਿਹਾ ਦਾਅ ਹੁੰਦਾ ਹੈ ਕਿ ਜਦੋਂ ਕੋਈ ਤੁਹਾਡੇ ਅੜੰਗੀ ਅੜਾਉਂਦਾ ਤਾਂ ਤੁਸੀਂ ਉਹਦਾ ਲੰਗੋਟ ਫੜ ਲਓ ਤਾਂ ਬੰਦਾ ਉੱਥੇ ਰੁਕ ਜਾਂਦਾ ਹੈ। ਸੋ ਜਦੋਂ ਜੱਸਾ ਪੱਟੀ ਨੇ ਉਹਨੂੰ ਥੱਲੇ ਲਿਆ ਤਾਂ ਉਹ ਇੱਕਦਮ ਉਹਦੀ ਬਾਂਹ ਦੇ ਵਿੱਚ ਬਾਂਹ ਪਾ ਕੇ ਜਦੋਂ ਉਹਨੇ ਪਲਟਾ ਮਾਰਨ ਦੀ ਕੋਸ਼ਿਸ਼ ਕੀਤੀ ਤਾਂ ਬਿਨੀਏ ਦੇ ਉੱਪਰ ਭਾਰ ਆ ਗਿਆ ਜੱਸੇ ਦਾ ਔਰ ਉੱਥੇ ਹੀ ਐਟ ਏ ਟਾਈਮ ਹੀ ਉਹਨੇ ਰੈਫਰੀ ਨੂੰ ਕਿਹਾ ਕਿ ਮੈਨੂੰ ਸੱਟ ਵੱਜ ਗਈ ਔਰ ਜੱਸੇ ਪੱਟੀ ਨੇ ਉੱਥੇ ਹੀ ਛੱਡਤਾ। ਇੱਥੇ ਮੈਂ ਜੱਸੇ ਪੱਟੀ ਦੀ ਤੁਸੀਂ ਵੀਡੀਓ ਵਿੱਚ ਦੇਖੋ ਦਰਿਆ ਦਰਿਆ ਦਿਲੀ ਸਮਝਦਾ, ਕਿਉਂਕਿ ਜਦੋਂ ਭਲਵਾਨ ਦੇ ਥੱਲੇ ਭਲਵਾਨ ਆ ਜਾਂਦਾ ਤਾਂ ਫਿਰ ਉਹ ਚਿੱਤਪੱਟ ਦੇ ਵਿੱਚ ਜ਼ਿਆਦਾ ਦੇਰ ਨਹੀਂ ਲਾਉਂਦਾ ਔਰ ਦੋ ਹੀ ਸੈਕਿੰਡ ਚਾਹੀਦੇ ਸੀਗੇ ਜੱਸੇ ਪੱਟੀ ਨੂੰ। ਇੰਨਾ ਵਧੀਆ ਦਾਅ ਭਰਿਆ ਹੋਇਆ ਸੀ, ਉਹਦੀ ਬਾਂਹ ਨੂੰ ਵੀ ਥੱਲੇ, ਲੱਤ ਉਹਦੀ ਥੱਲੇ ਸੀ ਔਰ ਐਦਾਂ ਉਲਟਾ ਹੀ ਉਲਟਾਣਾ ਹੀ ਸੀ ਮਾੜਾ ਜਿਹਾ ਔਰ ਉਹਦੀ ਜੋ ਦੋਨੇ ਕੰਧੇ ਲੱਗ ਜਾਣੇ ਸੀ, ਪਰ ਜੱਸੇ ਪੱਟੀ ਨੇ ਇੰਨਾ ਵਧੀਆ ਦਾਅ ਔਰ ਡੇਗਿਆ ਹੋਇਆ ਮੱਲ ਉੱਥੇ ਹੀ ਛੱਡਤਾ।
ਇਹ ਇੱਥੋਂ ਪਤਾ ਲੱਗਦਾ ਇੱਕ ਮਹਾਨ ਖਿਡਾਰੀ ਦੀ ਖੇਡ ਦਾ, ਇੱਕ ਯੋਧੇ ਬੰਦੇ ਦਾ, ਇੱਕ ਬਹੁਤ ਸੂਝਵਾਨ ਔਰ ਸਮਝਦਾਰ ਬੰਦੇ ਦਾ ਕਿ ਕੁਸ਼ਤੀ ਤੋਂ ਉੱਠ ਕੇ ਉਹ ਵੀ ਇੱਕ ਮਾਂ ਦਾ ਪੁੱਤ ਹੈ, ਉਹ ਵੀ ਸਾਡੇ ਵਰਗਾ ਭਲਵਾਨ ਹੈ। ਕਿਸੇ ਨੂੰ ਜੇ ਸੱਟ ਨਾ ਵੱਜੇ ਯਾਰ, ਕੁਸ਼ਤੀ ਤਾਂ ਆਰ ਪਾਰ ਹੋਵੇ ਜਾਂ ਬਰਾਬਰ ਹੋਵੇ ਜਾਂ ਬਾਅਦ ਵਿੱਚ ਦੇਖੀ ਜਾਊਗੀ, ਪੰਜ ਮਿੰਟ ਹੋਰ ਘੁਲਣਾ ਪੈ ਜੇ ਤਾਂ ਕੋਈ ਗੱਲ ਨਹੀਂ। ਇਹ ਮਹਾਨ ਖਿਡਾਰੀਆਂ ਦੀ ਨਿਸ਼ਾਨੀ ਹੁੰਦੀ ਹੈ। ਸੋ ਜੱਸਾ ਪੱਟੀ ਨੇ ਉੱਥੇ ਭਲਵਾਨ ਨੂੰ ਛੱਡਤਾ। ਉਹਦੇ ਜੋ ਵੀ ਆ ਡਾਕਟਰਸ, ਕੋਚ ਵਗੈਰਾ ਆਏ ਬਿਨੀਏ ਦੇ, ਸਭ ਉਹਨਾਂ ਨੇ ਚੈੱਕਅਪ ਉਹਦਾ ਕਰਿਆ, ਕੋਸ਼ਿਸ਼ ਕੀਤੀ, ਪਰ ਉਹਦੀ ਲੱਤ ਨੂੰ ਖਿਚਾਓ ਇੰਨਾ ਆ ਗਿਆ ਸੀਗਾ ਕਿ ਉਹ ਉੱਠ ਬੈਠਣ ਜੋਗਾ ਨਹੀਂ ਸੀ। ਉਹ ਪੰਜ ਸੱਤ ਮਿੰਟ ਤੋਂ ਬਾਅਦ ਜਦੋਂ ਉੱਠਿਆ ਤਾਂ ਉਹ ਲੰਗੜਾ ਰਿਹਾ ਸੀ ਔਰ ਉਹ ਕੁਸ਼ਤੀ ਨਹੀਂ ਲੜ ਪਾਇਆ। ਸੋ ਇਹ ਕੁਸ਼ਤੀ ਇੱਥੇ ਹੀ ਰੱਦ ਕਰ ਦਿੱਤੀ ਗਈ ਔਰ ਜੱਸੇ ਪੱਟੀ ਨੂੰ ਜੇਤੂ ਕਰਾਰ ਦਿੱਤਾ। ਇਹ ਕਮੇਟੀ ਦਾ ਵਧੀਆ ਫੈਸਲਾ ਸੀ, ਕਿਉਂਕਿ ਉਸ ਸਮੇਂ ਜੇ ਉਹ ਉਹਦੀ ਪਿੱਠ ਵੀ ਲਗਾ ਸਕਦਾ ਸੀ, ਦੋਨੇ ਕੰਧੇ ਵੀ ਲਗਾ ਸਕਦਾ ਸੀ, ਉਹਨੇ ਸੱਟ ਦੇ ਕਾਰਨ ਉੱਥੇ ਹੀ ਛੱਡਤਾ। ਔਰ ਜਦੋਂ ਇੱਕ ਭਲਵਾਨ ਨੂੰ ਸੱਟ ਵੱਜਦੀ ਆ ਔਰ ਉਹ ਖੇਡਣ ਦੇ ਕਾਬਿਲ ਨਹੀਂ ਰਹਿੰਦਾ ਔਰ ਜੇ ਉਹ ਮੈਦਾਨ ਵਿੱਚ ਨਹੀਂ ਉਤਰਦਾ ਤਾਂ ਮੈਦਾਨ 'ਚੋਂ ਬਾਹਰ ਚਲਾ ਜਾਂਦਾ, ਤਾਂ ਇਹ ਰੂਲ ਹੈ ਕਿ ਕੁਸ਼ਤੀ ਜਿਹੜੀ ਹੈ ਦੂਸਰੇ ਭਲਵਾਨ ਨੂੰ ਦੇ ਦਿੱਤੀ ਜਾਂਦੀ ਹੈ, ਕਿਉਂਕਿ ਸੱਟ ਮਾਰਨਾ ਵੀ ਗਲਤ ਹੈ ਔਰ ਸੱਟ ਖਾਣਾ ਵੀ ਗਲਤ ਹੈ। ਜੇ ਸੱਟ ਅਸੀਂ ਖਾ ਲੈਂਦੇ ਹਾਂ ਤਾਂ ਇਹਦਾ ਮਤਲਬ ਇਹ ਹੈ ਵੀ ਅਸੀਂ ਆਪਣਾ ਬਚਾਅ ਨਹੀਂ ਕਰ ਪਾਏ, ਡਿਫੈਂਸ ਨਹੀਂ ਕਰ ਪਾਏ ਆਪਣਾ ਆਪ ਨੂੰ। ਸੋ ਦੋਸਤੋ ਇਹ ਬਹੁਤ ਹੀ ਸ਼ਾਨਦਾਰ, ਬਹੁਤ ਹੀ ਵਧੀਆ ਕੁਸ਼ਤੀ ਹੈ। ਇਸ ਹਫਤੇ ਜੱਸੇ ਦੀਆਂ ਡੇਲੀ ਕੁਸ਼ਤੀਆਂ ਹੋ ਰਹੀਆਂ ਨੇ, ਡੇਸ ਡੇਲੀ ਇਸ ਹਫਤੇ ਜੱਸੇ ਪੱਟੀ ਦੀ ਡੇਲੀ ਕੁਸ਼ਤੀ ਹੋ ਰਹੀ ਹੈ ਔਰ ਡੇਲੀ ਉਹ ਕੁਸ਼ਤੀ ਜਿੱਤ ਰਹੇ ਨੇ ਔਰ ਕੱਲ੍ਹ ਪਰਸੋਂ ਤਾਂ ਉਹਨਾਂ ਨੇ ਅਲਟੋ ਵੀ ਜਿੱਤੀ ਹੈ। ਸੋ ਵੱਡੀਆਂ ਕੁਸ਼ਤੀਆਂ, ਵੱਡੇ ਮੱਲ ਤੇ ਵੱਡੇ ਕਾਰਨਾਮੇ।
ਲਓ ਜੀ ਇੱਧਰ ਹਾਂ ਚੋਟ ਲੱਗਣ ਕਰਕੇ ਇਹ ਜਿਹੜੀ ਕੁਸ਼ਤੀ ਹੈ ਜੱਸੇ ਪਹਿਲਵਾਨ ਨੂੰ ਸ਼ਾਇਦ ਦਿੱਤੀ ਜਾ ਰਹੀ ਹੈ।
ਸੋ ਦੋਸਤੋ ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰ ਦਿਓ ਔਰ ਚੈਨਲ ਕਰ ਲਿਓ ਸਬਸਕ੍ਰਾਈਬ। ਬਹੁਤ ਬਹੁਤ ਮਿਹਰਬਾਨੀ, ਧੰਨਵਾਦ।
ਇੱਕ ਮਿੰਟ ਜੀ ਫੈਸਲਾ ਲੈ ਲਓ। ਹਾਂਜੀ ਹਾਂਜੀ ਲਓ ਜੱਸਾ ਪਹਿਲਵਾਨ ਜੀ ਪੱਟੀ ਆ। ਗੁਰੂ ਨਾਨਕ ਡੈਰੀ ਵਾਲੇ ਵੀਰਾਂ ਨੂੰ ਬੇਨਤੀ ਹੈ ਵੀ ਜੱਸੇ ਪਹਿਲਵਾਨ ਨੂੰ ਦੇਸੀ ਘਿਓ ਦਾ ਟੀਨ ਦੇ ਕੇ ਨਵਾਜੋ ਜੀ।